ਕਿਸਾਨ ਭਰਾਵੋ, ਜੇ ਖੇਤ ਵਿੱਚ ਗੁੱਲੀ ਡੰਡਾ ਹੋ ਜੇ ਨਾ, ਤੇ ਕਣਕ ਵੱਢਣ ਤੋਂ ਪਹਿਲਾਂ 3 ਮਹੀਨੇ ਬੁਖਾਰ ਚੜ੍ਹਿਆ ਰਹਿੰਦਾ ਹੈਗਾ, ਤੇ ਜੇਕਰ ਨਾਲ ਬਾਥੂ ਹੋ ਜੇ ਤੇ ਕਣਕ ਨੂੰ ਵੱਢਣ ਵੇਲੇ ਵੀ ਬੁਖਾਰ ਚੜ੍ਹ ਜਾਂਦਾ। ਕਈ ਵਾਰੀ ਕਣਕ ਡਿੱਗ ਪੈਂਦੀ ਹੈ, ਲੇਟ ਵੱਢਣੀ ਪੈਂਦੀ ਹੈ। ਇਹ ਸਮੱਸਿਆਵਾਂ ਦਾ ਹੱਲ ਬਾਇਰ ਲੈ ਕੇ ਆਇਆ ਹੈਗਾ। ਇੰਡੀਅਨ ਮਾਰਕੀਟ ਵਿੱਚ ਪਹਿਲੀ ਵਾਰ ਯੂਜ਼ ਹੋਣਾ, ਜਿਹੜਾ ਕਿ ਟ੍ਰਿਪਲ ਮੋਲੀਕਿਊਲ ਦੇ ਨਾਲ ਲੈਸ ਕੀਤਾ ਹੋਇਆ, ਤੇ ਆਪਣੇ ਨਾਲ ਜਾਣਕਾਰੀ ਸਰ ਸਾਂਝੀ ਕਰਨਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਭਾਰਤ ਦੇ ਵਿੱਚ ਪਹਿਲੀ ਵਾਰੀ ਬਾਇਰ ਲੈ ਕੇ ਆਈ ਹੈ ਕਣਕ ਦੀ ਖੇਤੀ ਦੇ ਵਿੱਚ ਇੱਕ ਕ੍ਰਾਂਤੀ, ਜਿਹਦਾ ਨਾਮ ਹੈ ਮੈਟੀਨੋ ਮੋਰ। ਕਿਸਾਨ ਵੀਰੋ, ਮੈਟੀਨੋ ਮੋਰ ਗੁੱਲੀ ਡੰਡੇ ਤੇ ਬਾਕੀ ਸਾਰੇ ਕਣਕ ਦੇ ਵਿੱਚ ਹੋਣ ਵਾਲੇ ਚੌੜੀ ਪੱਤੀ ਵਾਲੇ ਨਦੀਨਾਂ ਦਾ ਇੱਕੋ ਹੱਲ ਹੈ। ਮੈਟੀਨੋ ਮੋਰ ਦੀ ਜਿਹੜੀ ਮਾਤਰਾ ਉਹ 800 ml ਪ੍ਰਤੀ ਏਕੜ ਵਰਤਣੀ ਹੈ ਤੇ ਜਿਹੜਾ ਪਾਣੀ ਦਾ ਖਾਸ ਖਿਆਲ ਰੱਖਣਾ ਕਿ ਅਸੀਂ 200 ਲੀਟਰ ਪਾਣੀ ਪ੍ਰਤੀ ਕਿੱਲੇ ਪਿੱਛੇ ਵਰਤੀਏ। ਇਹਦਾ ਇੱਕੋ ਹੀ ਛਿੜਕਾਅ ਹੋਣਾ। ਇਹ ਤੁਹਾਡੇ ਜਿੰਨੀਆਂ ਵੀ ਅਸੀਂ ਪਹਿਲਾਂ ਚਾਰ ਚਾਰ ਪੰਜ ਪੰਜ ਸਪਰੇਆਂ ਕਰਦੇ ਸੀ, ਉਹਨਾਂ ਤੋਂ ਤੁਹਾਡਾ ਖਹਿੜਾ ਛੁਡਾਉਂਦਾ ਹੈ। ਸਾਨੂੰ ਕੋਈ ਸਪਰੇਅ ਕਰਨ ਦੀ ਲੋੜ ਨਹੀਂ ਹੈਗੀ। ਇਹਦੇ ਨਾਲ ਨਾਲ ਇਹ ਤੋਂ ਮੈਟੀਨੋ ਮੋਰ ਤੁਹਾਡੀਆਂ ਆਉਣ ਵਾਲੀਆਂ ਫਸਲਾਂ ਤੇ ਵੀ ਕਣਕ ਤੋਂ ਬਾਅਦ ਕੋਈ ਮਾੜਾ ਪ੍ਰਭਾਵ ਨਹੀਂ ਪਾਉਂਦਾ। ਜਿਹੜੀ ਈਵਨ ਤੁਸੀਂ ਢੋਲੀ ਨਾਲ ਵੀ ਸਪਰੇਅ ਕਰੋਗੇ, ਉਹਦਾ ਵੀ ਕਿਸੇ ਤੇ ਕੋਈ ਮਾੜਾ ਪ੍ਰਭਾਵ ਅਗਲੀ ਫਸਲ ਤੇ ਨਹੀਂ ਹੈਗਾ। 2032 ਤੱਕ ਇਹ ਬਾਇਰ ਵੱਲੋਂ ਪੇਟੈਂਟ ਹੈਗਾ ਤੇ ਇਸ ਵਾਰੀ ਪਹਿਲੇ ਸਾਲ ਬਾਇਰ ਨੇ ਭਾਰਤ ਦੇ ਵਿੱਚ ਲਾਂਚ ਕੀਤਾ ਤੇ ਇਹ ਮੇਡ ਇਨ ਜਰਮਨੀ ਹੈ, ਜਰਮਨ ਦੀ ਤਕਨੀਕ ਨਾਲ ਬਣਿਆ। ਤਿੰਨ ਤੱਤਾਂ ਵਾਲਾ ਹਰਬੀਸਾਈਡ ਕਣਕ ਲਈ ਪਹਿਲੀ ਵਾਰ ਭਾਰਤ ਵਿੱਚ ਕਿਸਾਨਾਂ ਲਈ ਉਪਲਬਧ ਹੈਗਾ ਬਾਇਰ ਵੱਲੋਂ, ਜਿਹਦਾ ਨਾਂ ਹੈ ਮੈਟੀਨੋ ਮੋਰ।